ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਆਪਾਂ ਡੀਜ਼ਲ ਅਤੇ ਪੈਟਰੋਲ ਗੱਡੀ ਬਾਰੇ। ਕਾਫੀ ਕਨਫਿਊਜ਼ਨ ਚੱਲ ਰਿਹਾ ਮਾਰਕੀਟ ਦੇ ਵਿੱਚ ਕਿ ਪੈਟਰੋਲ ਗੱਡੀ ਲਈਏ ਜਾਂ ਡੀਜ਼ਲ ਗੱਡੀ ਲਈਏ, ਜਾਂ ਫਿਰ ਡੀਜ਼ਲ ਗੱਡੀਆਂ ਬੰਦ ਹੋ ਰਹੀਆਂ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ ਕਿ ਬਹੁਤ ਬੇਸਿਕ ਜਿਹੀ ਗੱਲ ਆ, ਕੱਚਾ ਤੇਲ ਇੱਕੋ ਥਾਂ ਤੋਂ ਨਿਕਲਦਾ ਔਰ ਉਹੀ ਕੱਚੇ ਤੇਲ ਤੋਂ ਪੈਟਰੋਲ ਬਣਦਾ, ਉੱਥੋਂ ਹੀ ਡੀਜ਼ਲ ਬਣਦਾ। ਤਾਂ ਜੇ ਡੀਜ਼ਲ ਖਤਮ ਹੋ ਰਿਹਾ ਤਾਂ ਪੈਟਰੋਲ ਵੀ ਖਤਮ ਹੋ ਰਿਹਾ ਨਾਲ ਨਾਲ। ਸੋ ਇਸ ਗੱਲ ਦਾ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਡੀਜ਼ਲ ਹੀ ਖਤਮ ਹੋ ਰਿਹਾ। ਖਤਮ ਹੋਣਗੇ ਤਾਂ ਦੋਨੋਂ ਖਤਮ ਹੋਣਗੇ, ਦੋਨੇ ਹੀ ਵੇਰੀਐਂਟ ਦੀਆਂ ਗੱਡੀਆਂ ਬੰਦ ਹੋਣਗੀਆਂ। ਤਾਂ ਕਰਕੇ ਡੀਜ਼ਲ ਪਸੰਦ ਆ ਤਾਂ ਡੀਜ਼ਲ ਲਓ, ਪੈਟਰੋਲ ਪਸੰਦ ਆ ਤਾਂ ਪੈਟਰੋਲ ਲਓ। ਹੁਣ ਕਈ ਲੋਕ ਗੱਲਾਂ ਕਰਦੇ ਨੇ ਕਿ ਜੇ ਰਨਿੰਗ ਘੱਟ ਆ ਤਾਂ ਪੈਟਰੋਲ ਗੱਡੀ ਲੈਣੀ ਚਾਹੀਦੀ ਆ ਅਤੇ ਜੇ ਰਨਿੰਗ ਵੱਧ ਆ ਤਾਂ ਡੀਜ਼ਲ ਲੈਣੀ ਚਾਹੀਦੀ ਆ। ਦੇਖੋ, ਜਦੋਂ ਤੱਕ ਆਪਣੇ ਕੋਲ ਗੱਡੀ ਨਹੀਂ ਹੈਗੀ ਉਦੋਂ ਤੱਕ ਆਪਣਾ ਸਰੀ ਜਾਂਦਾ, ਆਪਾਂ ਨੂੰ ਇੱਦਾਂ ਲੱਗਦਾ ਕਿ ਆਪਣੀ ਤਾਂ ਰਨਿੰਗ ਬਹੁਤ ਘੱਟ ਆ। ਜਦੋਂ ਬੰਦਾ ਗੱਡੀ ਲੈ ਲੈਂਦਾ ਨਾ, ਚਾਹੇ ਪੈਟਰੋਲ ਆ ਚਾਹੇ ਡੀਜ਼ਲ ਆ, ਰਨਿੰਗ ਆਟੋਮੈਟਿਕਲੀ ਵੱਧ ਜਾਂਦੀ ਆ ਬੰਦੇ ਦੀ। ਬਾਕੀ ਜੋਬ ਪ੍ਰੋਫਾਈਲ ਮੈਟਰ ਕਰਦੀ ਆ, ਜਿਵੇਂ ਕਈ ਬੰਦਿਆਂ ਦੀ ਬਹੁਤ ਨੇੜੇ ਜੋਬ ਹੁੰਦੀ ਆ, ਉਹਨਾਂ ਦੀ ਗੱਡੀਆਂ ਨਹੀਂ ਨਿਕਲਦੀਆਂ ਹੈਗੀਆਂ। ਆਪਾਂ ਇਹ ਵੀ ਚਲੋ ਇੱਕ ਪੱਖ ਹੈਗਾ, ਪਰ ਮੇਰੇ ਹਿਸਾਬ ਨਾਲ ਅੱਜ ਦੀ ਡੇਟ ਦੇ ਵਿੱਚ ਜਿਹੜੇ ਹਿਸਾਬ ਨਾਲ ਪੈਟਰੋਲ ਦਾ ਰੇਟ ਆ ਅਤੇ ਐਵਰੇਜ ਦੇ ਰਹੀਆਂ ਨੇ ਗੱਡੀਆਂ, ਆਪਾਂ ਨੂੰ ਪਤਾ ਹੀ ਆ, ਕਰੇਟਾ ਪੈਟਰੋਲ ਵਨ ਪੁਆਇੰਟ ਫਾਈਵ ਜਾਂ ਕੀਆ ਦਾ ਲਾ ਲਓ ਜਾਂ ਮਰੂਤੀ ਦੇ ਇੰਜਨ ਲਾ ਲਓ, ਬਿਲਕੁਲ ਵੀ ਐਵਰੇਜ ਨਹੀਂ ਕੱਢ ਕੇ ਦੇ ਰਹੇ ਹੈਗੇ। ਲੋਕ ਬਹੁਤ ਪਰੇਸ਼ਾਨ ਨੇ ਅਤੇ ਮੁੜ ਕੇ ਗੱਡੀਆਂ ਦੀ ਰੀਸੇਲ ਵੈਲਿਊ ਵੀ ਬਹੁਤ ਘੱਟ ਜਾਂਦੀ ਹੈ। ਸੋ ਮੇਰੇ ਹਿਸਾਬ ਨਾਲ ਜੇ ਆਪਾਂ ਵੈਲਿਊ ਫੋਰ ਮਨੀ ਦੇ ਹਿਸਾਬ ਨਾਲ ਦੇਖੀਏ ਤਾਂ ਡੀਜ਼ਲ ਗੱਡੀ ਜ਼ਿਆਦਾ ਵਧੀਆ ਰਹਿੰਦੀ ਹੈ, ਰਨਿੰਗ ਤਾਂ ਹੋ ਹੀ ਜਾਂਦੀ ਹੈ। ਆਹ ਯੂਰੀਏ ਦਾ ਥੋੜ੍ਹਾ ਬਹੁਤ ਅੱਜ ਕੱਲ੍ਹ ਚੱਲ ਰਿਹਾ, ਉਹ ਵੀ ਜੇ ਆਪਾਂ ਥੋੜ੍ਹਾ ਜਿਹਾ ਗੱਡੀ ਨੂੰ ਹਿਸਾਬ ਨਾਲ ਚਲਾਈਏ ਅਤੇ ਉਹਦੀ ਮੇਨਟੇਨੈਂਸ ਦਾ ਧਿਆਨ ਰੱਖੀਏ ਤਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਮੈਂ ਵੀ ਦੇਖੋ ਪਿਛਲੇ ਬਹੁਤ ਸਮੇਂ ਤੋਂ ਡੀਜ਼ਲ ਗੱਡੀ, ਹੁਣ ਮੈਂ ਯੂਰੀਏ ਜੋ ਪੈਂਦਾ, ਮੇਰੇ ਕੋਲ Scorpio N Z eight select model ਆ ਅਤੇ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ ਕਿ ਗੱਡੀ ਚੌਕ ਹੋ ਰਹੀਆਂ ਨੇ। ਹਾਂ, ਜੇ ਆਪਾਂ ਖੜ੍ਹੇ ਖੜ੍ਹੇ ਹੁਣ ਗੱਡੀ ਨੂੰ ਸਟਾਰਟ ਰੱਖਾਂਗੇ ਤਾਂ ਤਾਂ ਕਿਤੇ ਨਾ ਕਿਤੇ ਇੱਦਾਂ ਦੀ ਦਿੱਕਤ ਆਉਂਦੀ ਆ। ਬਾਕੀ ਇਹ ਯੂਰਪੀਅਨ ਕੰਟਰੀਜ਼ ਹੋ ਗਈਆਂ, ਬਾਹਰਲੀਆਂ ਕੰਟਰੀਜ਼ ਹੋ ਗਈਆਂ, ਉੱਥੇ ਕਦੋਂ ਦਾ ਇਹ ਸਿਸਟਮ ਚੱਲ ਰਿਹਾ, ਆਪਣੇ ਤਾਂ ਹੁਣ ਆਇਆ ਹਜੇ ਇਹ ਦੋ ਕੁ ਸਾਲ ਤੋਂ। ਇਹ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਡੀਜ਼ਲ ਨੂੰ ਨਾ ਪ੍ਰਮੋਟ ਕਰਨ ਦਾ ਰੀਜ਼ਨ ਇਹ ਨਹੀਂ ਹੈਗਾ ਕਿ ਉਹ ਘੱਟ ਰਿਹਾ। ਇਹ ਇੱਥੇ ਮੇਨ ਰੀਜ਼ਨ ਇਹ ਹੈਗਾ ਕਿ ਵਰਲਡ ਲੈਵਲ ਦੇ ਉੱਪਰ ਵੱਧਦੇ ਪੋਲਿਊਸ਼ਨ ਨੂੰ ਲੈ ਕੇ ਸਾਰੀਆਂ ਸਰਕਾਰਾਂ ਨੇ ਮਿਲ ਕੇ ਫੈਸਲਾ ਲਿਆ ਸੀਗਾ ਕਿ ਡੀਜ਼ਲ ਨੂੰ ਘੱਟ ਤੋਂ ਘੱਟ ਪ੍ਰਮੋਟ ਕਰੀਏ ਅਤੇ ਪੈਟਰੋਲ ਅਤੇ ਈ ਵੀ ਨੂੰ ਜ਼ਿਆਦਾ ਬੜਾਵਾ ਦਈਏ। ਉਹ ਅਸਲ ਦੇ ਵਿੱਚ ਉਹ ਪੈਟਰੋਲ ਨੂੰ ਵੀ ਨਹੀਂ ਜ਼ਿਆਦਾ ਪ੍ਰਮੋਟ ਕਰਕੇ ਰਾਜੀ ਹੈਗੇ, ਉਹ ਈ ਵੀ ਵੱਲ ਨੂੰ ਜ਼ਿਆਦਾ ਦੇਖ ਰਹੇ ਨੇ ਕਿ ਲੋਕ ਜ਼ਿਆਦਾ ਈ ਵੀ ਵੱਲ ਨੂੰ ਸ਼ਿਫਟ ਹੋਣ, ਕਿਉਂਕਿ ਉੱਥੇ ਪੋਲਿਊਸ਼ਨ ਲੈਵਲ ਬਿਲਕੁਲ ਹੀ ਜ਼ੀਰੋ ਰਹਿ ਜਾਂਦਾ। ਪਰ ਹੁਣ ਆਪਾਂ ਨੂੰ ਪਤਾ ਹੀ ਹੈ ਕਿ ਈ ਵੀ ਦਾ ਆਪਣੇ ਇੰਡੀਆ ਦੇ ਵਿੱਚ ਕਿੰਨਾ ਕੁ ਵਧੀਆ ਫਿਊਚਰ ਆ ਜਾਂ ਫਿਰ ਪ੍ਰੈਜ਼ੈਂਟ ਚੱਲ ਰਿਹਾ ਉਹਦਾ, ਚਾਰਜਿੰਗ ਸਟੇਸ਼ਨ ਨਹੀਂ ਹੈਗੇ। ਤਾਂ ਬੈਟਰ ਆਪਸ਼ਨ ਤਾਂ ਦੇਖੋ ਡੀਜ਼ਲ ਹੀ ਆ। ਜੇ ਤੁਹਾਨੂੰ ਪਾਵਰ ਚਾਹੀਦੀ ਆ, ਟਾਰਕ ਚਾਹੀਦਾ, ਐਵਰੇਜ ਚਾਹੀਦੀ ਆ, ਹਰ ਪੱਖੋਂ ਦੇਖਿਆ ਜਾਵੇ ਤਾਂ ਡੀਜ਼ਲ ਗੱਡੀ ਦੀ ਬੈਸਟ ਆ। ਔਰ ਕਿਹੜੀ ਗੱਡੀ ਲੈਣੀ ਚਾਹੀਦੀ ਹੈ, ਇਹ ਆਪਾਂ ਚਲੋ ਨੈਕਸਟ ਵੀਡੀਓ ਵਿੱਚ ਕਵਰ ਕਰਾਂਗੇ। ਅੱਜ ਮੈਂ ਬਹੁਤ ਸਮੇਂ ਬਾਅਦ ਵੀਡੀਓ ਪਾਉਣ ਲੱਗਿਆ ਅਤੇ ਮੈਂ ਸਿਰਫ ਇਹੀ ਗੱਲ ਕਲੀਅਰ ਕਰਨ ਦੇ ਲਈ ਵੀਡੀਓ ਬਣਾ ਰਿਹਾ ਸੀਗਾ ਕਿ ਡੀਜ਼ਲ ਲਈਏ ਜਾਂ ਪੈਟਰੋਲ ਲਈਏ। ਦੇਖੋ, ਡੀਜ਼ਲ ਦੀ ਪਰਫੋਰਮੈਂਸ ਪੈਟਰੋਲ ਕਦੇ ਨਹੀਂ ਦੇ ਸਕਦਾ, ਚਾਹੇ ਉਹ ਟਰਬੋ ਇੰਜਨ ਲੈ ਲਓ ਤੁਸੀਂ ਜਾਂ ਫਿਰ ਤੁਸੀਂ ਆਟੋਮੈਟਿਕ ਲੈ ਲਓ ਪੈਟਰੋਲ ਦੇ ਵਿੱਚ। ਡੀਜ਼ਲ ਦਾ ਸਵਾਦ ਹੀ ਅੱਡ ਆ। ਬਾਕੀ ਆਪਣੇ ਪੰਜਾਬ ਹਰਿਆਣੇ ਦੇ ਆਪਣੇ ਭਰਾਵਾਂ ਨੂੰ ਪੁੱਛ ਕੇ ਦੇਖ ਲਓ ਜਿਹੜੇ ਜ਼ਿਆਦਾ ਡੀਜ਼ਲ ਪ੍ਰੈਫਰ ਕਰਦੇ ਨੇ, ਤਾਂ ਥੋੜ੍ਹਾ ਜਿਹਾ ਅੱਜ ਕੱਲ੍ਹ ਕੰਟਰੋਵਰਸੀ ਜਿਹੀ ਚੱਲ ਪਈ ਹੈ ਨਾ ਕਿ ਪੈਟਰੋਲ ਦੇ ਵਿੱਚ ਜਾਣਾ ਚਾਹੀਦਾ, ਡੀਜ਼ਲ ਦਾ ਫਿਊਚਰ ਨਹੀਂ ਹੈਗਾ, ਡੀਜ਼ ਡੀਜ਼ਲ ਗੱਡੀਆਂ ਬੰਦ ਹੋ ਜਾਣਗੀਆਂ। ਐਵੇਂ ਦਾ ਕੁਛ ਨਹੀਂ ਹੈਗਾ, ਚੱਲ ਰਹੀਆਂ ਨੇ, ਬਹੁਤ ਵਧੀਆ ਚੱਲ ਰਹੀਆਂ ਨੇ, ਅਸੀਂ ਖੁਦ ਚਲਾ ਰਹੇ ਹਾਂ ਅਤੇ ਆਪਸ਼ਨ ਵਧੀਆ ਤਾਂ ਦੇਖੋ ਡੀਜ਼ਲ ਹੀ ਆ, ਠੀਕ ਆ, ਜੇ ਤੁਸੀਂ ਗੱਡੀ ਚਲਾਉਣ ਦਾ ਸਵਾਦ ਲੈਣਾ। ਬਾਕੀ ਤੁਹਾਨੂੰ ਪਤਾ ਹੀ ਆ, ਤੁਸੀਂ ਜੁੜੇ ਰਹੋ ਆਪਣੇ ਭਰਾ ਨਾਲ, ਮੈਂ ਤੁਹਾਨੂੰ ਅੱਗੇ ਵੀ ਵਧੀਆ ਵਧੀਆ ਗੱਲਾਂ ਦੱਸੂੰਗਾ। ਔਰ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਹੜੀ ਗੱਡੀ ਅੱਜ ਦੀ ਡੇਟ ਦੇ ਵਿੱਚ ਬੈਸਟ ਆ, ਤੁਹਾਨੂੰ ਲੈਣੀ ਚਾਹੀਦੀ ਆ ਅਤੇ ਕਿਹੜੀ ਗੱਡੀ ਤੁਹਾਨੂੰ ਅਵੋਇਡ ਕਰਨੀ ਚਾਹੀਦੀ ਆ। ਇਹ ਸਾਰਾ ਆਪਾਂ ਕਵਰ ਅਪ ਕਰਾਂਗੇ। ਬਸ ਤੁਸੀਂ ਜੁੜੇ ਰਹੋ ਮੇਰੇ ਨਾਲ, ਤੁਹਾਡਾ ਆਪਣਾ ਭਾਈ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਮੇਰੀ ਅਪਡੇਟ ਮਿਲਦੀਆਂ ਰਹਿਣ। ਸਤਿ ਸ੍ਰੀ ਅਕਾਲ ਜੀ।